Shiv Sena Uddhav Bala Saheb Thackeray ਦੇ ਪੰਜਾਬ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਦੇ ਦਿਸ਼ਾ ਨਿਰਦੇਸ਼ ਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪਾਰਟੀ ਵੱਲੋਂ ਹੈਦਰਾਬਾਦੀ ਬਿਰਿਆਨੀ ਦੀਆਂ ਦੁਕਾਨਾਂ ਨੂੰ ਲੈ ਕੇ ਸੰਘਰਸ਼ ਦਾ ਬਿਗੁਲ ਵਜਾਇਆ ਗਿਆ। ਇਸ ਲੜੀ ਤਹਿਤ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਸਥਾਨਕ ਰੇਖੀ ਚੌਂਕ ਸਥਿਤ ਸ਼ਿਵ ਸੈਨਾ ਮੁੱਖ ਦਫ਼ਤਰ ਵਿੱਚ ਜ਼ਿਲ੍ਹਾ ਪ੍ਰਧਾਨ ਹੈ ਜਿਹੜੇ ਨਿਤਿਨ ਕੰਡ, ਇਸ ਤੋਂ ਇਲਾਵਾ ਹੋਰ ਵੀ ਆਗੂਆਂ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਸ਼ਿਵ ਸੈਨਾ ਪੰਜਾਬ ਦੇ ਪ੍ਰਵਕਤਾ ਚੰਦਰਕਾਂਤ ਚੱਢਾ ਅਤੇ ਯੁਵਾ ਸੈਨਾ ਦੇ ਪੰਜਾਬ ਮੁੱਖ ਸਕੱਤਰ ਗੌਤਮ ਸੂਦ ਵਿਸ਼ੇਸ਼ ਤੌਰ ਤੇ ਸ਼ਾਮਿਲ ਸਨ।
Shiv Sena Uddhav Bala Saheb Thackeray ਦੇ ਪੰਜਾਬ ਦੇ ਪ੍ਰਧਾਨ ਮਾਨਨੀय ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਪੂਰੇ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਸੇ ਲੜੀ ਤਹਿਤ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਿਤਿਨ ਘਾਣ ਜੀ ਦੀ ਅਗਵਾਈ 'ਚ ਸਾਡੇ ਯੁਵਾ ਸੈਨਾ ਦੇ ਪੰਜਾਬ ਮਹਾਸਚਿਵ ਗੌਤਮ ਸੂਦ ਜੀ, ਵਰੁਣ ਖੰਨਾ ਜੀ, ਸਾਰੇ ਹੀ ਸ਼ਿਵ ਸੈਨਾ ਦੇ ਵਰਿਸ਼ਠ ਨੇਤਾਗਣ ਅੱਜ ਪ੍ਰੈਸ ਕਾਨਫਰੰਸ 'ਚ ਜੁੜੇ ਹੈ, ਕਿਉਂਕਿ ਬਹੁਤ ਹੀ ਇੱਕ ਗੰਭੀਰ ਵਿਸ਼ਾ ਜੋ ਸਾਡੇ ਲਗਾਤਾਰ ਧਿਆਨ 'ਚ ਤਾਂ ਸੀਗਾ, ਲੇਕਿਨ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ 'ਚ ਇੱਕ ਵਿਕਰਾਲ ਰੂਪ ਸ਼ੜਯੰਤਰ ਜਿਹੜਾ ਉਹ ਸਾਨੂੰ ਲੱਗਦਾ ਕਿ ਇੱਕ ਆਇਆ ਵਾ ਬਹੁਤ ਵੱਡੇ ਪੱਧਰ ਦੇ ਉੱਤੇ, ਜਿਹੜਾ ਬਿਰਿਆਨੀ ਦੀਆਂ ਦੁਕਾਨਾਂ, Hyderabadi biryani ਦੇ ਨਾਮ ਦੀਆਂ ਕੁਝ ਦੁਕਾਨਾਂ ਬਹੁਤ ਘੱਟ ਸਮੇਂ ਦੇ ਵਿੱਚ, ਕਰੀਬਨ ਜੇ ਆਪਾਂ ਗੱਲ ਕਰੀਏ, ਜੇ ਮੈਂ ਲੁਧਿਆਣੇ ਬੈਠੇ ਹਾਂ ਆਪਾਂ, ਤਾਂ ਰੇਲਵੇ ਸਟੇਸ਼ਨ Ludhiana ਤੋਂ ਘੰਟਾਘਰ ਚੌਂਕ ਤੱਕ ਹੀ 15 ਦੁਕਾਨਾਂ ਇਹ Hyderabadi biryani ਦੀਆਂ ਖੁੱਲ੍ਹ ਗਈਆਂ। ਔਰ ਇਸ ਤਰੀਕੇ ਨਾਲ ਅਸੀਂ ਜਦੋਂ ਸਰਵੇ ਕੀਤਾ ਸਾਡੀ ਟੀਮ ਨੇ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਤਾਂ ਤਕਰੀਬਨ 200 ਤੋਂ 300 ਦੁਕਾਨਾਂ ਵੱਖ-ਵੱਖ ਕੋਨੇ 'ਚ ਕੇਵਲ ਲੁਧਿਆਣੇ। ਔਰ ਜਦੋਂ ਪੰਜਾਬ ਪੱਧਰ ਤੇ ਅਸੀਂ ਇਸ ਗੱਲ ਦਾ ਸਰਵੇ ਸਾਡੀ ਟੀਮ ਨੇ ਕੀਤਾ Shiv Sena Uddhav Bala Saheb Thackeray ਵੱਲੋਂ, ਤਾਂ ਪੂਰੇ ਪੰਜਾਬ ਦੇ ਅੰਦਰ ਹਜ਼ਾਰਾਂ ਦੁਕਾਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਚੁੱਕੀਆਂ। ਪਿੰਡ-ਪਿੰਡ ਦੇ ਅੰਦਰ ਅੱਜ ਬਿਰਿਆਨੀ ਦੀ ਦੁਕਾਨ ਖੁੱਲ੍ਹ ਗਈ ਹੈ। ਸਾਡਾ ਇਹ ਮੰਨਣਾ ਹੈ ਕਿ ਜਦੋਂ ਇਹ ਨਾਨ ਵੈਜ ਦੀਆਂ ਦੁਕਾਨਾਂ, ਖਾਸ ਕਰਕੇ ਹਲਾਲ ਦੀਆਂ ਦੁਕਾਨਾਂ, ਜਿਹੜੇ ਇਹ ਹਲਾਲ ਵੇਚਦੇ ਆ, ਤਕਰੀਬਨ ਇਹ ਸਾਰੇ ਮੁਸਲਿਮ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ। ਸਾਡਾ ਕਿਸੇ ਧਰਮ ਨਾਲ, ਕਿਸੇ ਕਮਿਊਨਿਟੀ ਨਾਲ ਵੈਰ ਵਿਰੋਧ ਨਹੀਂ ਹੈ, ਲੇਕਿਨ ਇੱਕੋ ਦਮ ਐਸਾ ਕਿਹੜਾ ਪੰਜਾਬ ਦੇ ਅੰਦਰ ਪੰਜਾਬੀ ਕਲਚਰ ਤਾਂ ਮਸ਼ਹੂਰ ਸੀਗਾ, ਕਿਉਂਕਿ ਜਿਹੜੇ ਬਾਹਰਲੇ ਵਿਦੇਸ਼ਾਂ ਤੋਂ ਵੀ ਜਾਂ ਬਾਹਰਲੇ ਸੂਬਿਆਂ ਤੋਂ ਪੰਜਾਬ ਚ ਆਉਂਦੇ ਆ ਤੇ ਉਹ ਅੰਮ੍ਰਿਤਸਰੀ ਨਾਨ ਲੱਭਦੇ ਆ, ਅੰਮ੍ਰਿਤਸਰੀ ਨਿਊਟਰੀ ਕੁਲਚਾ ਲੱਭਦੇ ਆ ਜਾਂ ਹੋਰ ਸਾਡੇ ਪੰਜਾਬ ਦੀ ਜਿਹੜੀ ਫੇਮਸ ਸਾਡੇ ਕਲਚਰਲ ਜਿਹੜੇ ਫੂਡਸ ਨੇ ਉਹ ਲੱਭਦੇ ਆ। ਲੇਕਿਨ ਇਹ Hyderabadi biryani ਜਾਂ ਹੋਰ ਇਸ ਤਰੀਕੇ ਦੀਆਂ ਬਿਰਿਆਨੀਆਂ ਦੇ ਨਾਮ ਨਾਲ ਦੁਕਾਨਾਂ ਖੁੱਲ੍ਹ ਜਾਣੀਆਂ, ਇੱਕ ਸਾਨੂੰ ਲੱਗਦਾ ਬਹੁਤ ਵੱਡਾ ਸ਼ੜਯੰਤਰ ਹੈ। ਔਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸੋਮਵਾਰ ਨੂੰ Shiv Sena Uddhav Bala Saheb Thackeray ਵੱਲੋਂ ਪੂਰੇ ਪੰਜਾਬ ਦੇ ਅੰਦਰ ਮਾਨਯੋਗ ਡੀਸੀ ਸਾਹਿਬ ਦੇ ਮਾਧਿਅਮ ਨਾਲ ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਤਮਾਮ ਬਿਰਿਆਨੀ ਦੀਆਂ ਦੁਕਾਨਾਂ ਦੇ ਜਿਹੜੇ ਕਿਰਾਏਦਾਰ ਨੇ, ਇਹਨਾਂ ਦੀ ਪਿੱਛੋਂ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ ਵੀ ਇਹ ਕਿਹੜੇ ਸੂਬੇ ਤੋਂ ਆਏ ਨੇ, ਇਹਨਾਂ ਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ, ਕਿਉਂਕਿ ਇਹ ਤਕਰੀਬਨ ਪੰਜਾਬ ਤੋਂ ਬਾਹਰਲੇ ਸੂਬਿਆਂ ਤੋਂ ਆ ਕੇ ਇਹਨਾਂ ਨੇ ਪੰਜਾਬ 'ਚ ਦੁਕਾਨਾਂ ਕੀਤੀਆਂ। ਇਸ ਦੇ ਨਾਲ ਹੀ ਇਹਨਾਂ ਨੂੰ ਸਾਡੀ ਇੱਕ ਹੋਰ ਗੱਲ ਹੈ ਕਿ ਜਿਹੜਾ ਇਹ ਨਾਨ ਵੈਜ ਦੀ ਖਪਤ ਹੈ, ਇਹ ਕੱਚਾ ਮਾਸ ਕਿੱਥੋਂ ਲੈ ਰਹੇ ਹੈ? ਕਿਉਂਕਿ ਕਿਤੇ ਨਾ ਕਿਤੇ ਪੰਜਾਬ 'ਚ ਜਦ ਦੀਆਂ ਇਹ ਬਿਰਿਆਨੀ ਦੀ ਦੁਕਾਨਾਂ ਖੁੱਲ੍ਹੀਆਂ, ਸਾਡਾ ਇਸ ਗੱਲ ਨੂੰ ਪੂਰਨ ਖਦਸ਼ਾ, ਦਾਅਵਾ ਹੈ ਕਿ ਗਊ ਮਾਸ ਜਿਹੜਾ ਉਸ ਤੋਂ ਬਾਅਦ ਬਹੁਤ ਵੱਡੀ ਤਾਦਾਦ 'ਚ ਸਾਰੇ ਜ਼ਿਲ੍ਹਿਆਂ 'ਚ ਫੜਿਆ ਜਾ ਰਿਹਾ, ਕਿਤੇ ਕੋਈ ਤਾਰ ਤਾਂ ਨਹੀਂ ਜੁੜਦੇ। ਸੋ ਸਾਡਾ ਜਿਹੜਾ ਇਹ ਖਦਸ਼ਾ ਸੰਦੇਹ ਹੈ, ਉਸ ਦੀ ਜਾਂਚ ਦੀ ਮੰਗ ਨੂੰ ਲੈ ਕੇ ਸੋਮਵਾਰ ਨੂੰ ਸਾਰੇ ਜ਼ਿਲ੍ਹਿਆਂ ਦੇ ਅੰਦਰ ਡੀਸੀ ਸਾਹਿਬ ਨੂੰ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਿਆ ਜਾਏਗਾ। ਉਸੇ ਤਰੀਕੇ ਨਾਲ ਲੁਧਿਆਣੇ ਵੀ ਸੋਮਵਾਰ ਨੂੰ ਸਵੇਰੇ 11 ਵਜੇ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪੇ ਜਾਣਗੇ ਔਰ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਉਹ ਸ਼ਿਵ ਸੈਨਾ ਇਸ ਮਾਮਲੇ 'ਚ ਕਰਨ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਅੰਦਰ ਬਿਲਕੁਲ ਕਿਸੇ ਕੀਮਤ ਤੇ ਅਸੀਂ ਬਾਹਰਲੇ ਸੂਬਿਆਂ 'ਚੋਂ ਇੱਥੇ ਆਏ ਲੋਕਾਂ ਨੂੰ ਬਿਲਕੁਲ ਇਸ ਤਰੀਕੇ ਨਾਲ ਜਿਹੜਾ ਕੰਮ ਕਰਕੇ ਲੋਕਾਂ ਦੇ ਵਿੱਚ ਕੋਈ ਸਾਡੇ ਧਰਮ ਦੀ ਅਸੀਂ ਹਾਨੀ ਨਹੀਂ ਹੋਣ ਦਿਆਂਗੇ। ਔਰ ਇੱਕ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਸੋਸ਼ਲ ਨੈਟਵਰਕ ਦੇ ਉੱਤੇ ਜਾਂ ਹੋਰ ਚੈਨਲਸ ਦੇ ਉੱਤੇ ਕਈ ਐਸੇ ਕੱਟੜਪੰਥੀ ਲੋਕ ਯੂਪੀ ਬਿਹਾਰ ਦੇ ਲੋਕਾਂ ਨੂੰ ਟਾਰਗੇਟ ਕਰਦੇ ਆ, ਲੇਕਿਨ ਇਹ ਬਿਰਿਆਨੀ ਦੀਆਂ ਦੁਕਾਨਾਂ ਦੇ ਉੱਪਰ ਸਾਰਿਆਂ ਦੀ ਚੁੱਪੀ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਕਿਤੇ ਇਹ ਤਾਂ ਨਹੀਂ ਕਿ ਯੂਪੀ ਬਿਹਾਰ ਤੋਂ ਆਏ ਕੇਵਲ ਹਿੰਦੂ ਭਰਾਵਾਂ ਨਾਲ ਹੀ ਤਕਲੀਫ ਹੈ ਤੇ ਦੂਜੇ ਪਾਸੇ ਆਪਾਂ ਭਾਈਚਾਰਾ ਨਿਭਾਉਂਦੇ ਪਏ ਆ, ਲੇਕਿਨ ਭਾਈਚਾਰੇ ਦੀ ਆੜ ਦੇ ਵਿੱਚ ਤੁਹਾਡੇ ਪੰਜਾਬ ਦਾ ਕੀ ਨੁਕਸਾਨ ਹੋ ਰਿਹਾ, ਤੁਹਾਡੇ ਕਲਚਰ ਦਾ ਕੀ ਨੁਕਸਾਨ ਹੋ ਰਿਹਾ, ਇਹਦੇ ਵੱਲ ਆਪਾਂ ਗੌਰ ਨਹੀਂ ਕਰ ਰਹੇ। ਸੋ ਸ਼ਿਵ ਸੈਨਾ ਆਪਦਾ ਪੰਜਾਬੀਅਤ ਦਾ ਮੁੱਢਲਾ ਫਰਜ਼ ਸਮਝਦੇ ਹੋਏ ਪੰਜਾਬ ਦੇ ਵਿੱਚ ਇਹ ਮੁੱਦਾ ਚੁੱਕਣ ਜਾ ਰਹੀ ਹੈ ਔਰ ਜਿਹੜੇ ਵੀ ਸਾਨੂੰ ਇਸ ਸੰਘਰਸ਼ ਦੇ ਵਿੱਚ ਜੋ ਵੀ ਸੜਕਾਂ ਤੇ ਉਤਰਨਾ ਪਿਆ, ਜੋ ਵੀ ਸਾਨੂੰ ਰਣਨੀਤੀ ਬਣਾਉਣੀ ਪਈ, ਉਹ ਆਉਣ ਵਾਲੇ ਸਮੇਂ 'ਚ ਬਣਾਈ ਜਾਏਗੀ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।